Sunam Alert ਤੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਸੁਨਾਮ ਦੇ ਵਾਰਡ ਨੰਬਰ 19 ਚੋਂ, ਜਿੱਥੇ ਕਿ ਮਹੱਲੇ ਦੇ ਵਿੱਚ ਅਸੀਂ ਖੜੇ ਹਾਂ ਉਰੇ ਸਕੂਲ ਦੇ ਨਾਲ ਵਾਰਡ ਨੰਬਰ 19 ਦੇ ਵਿੱਚ, ਇੰਦਰਾ ਬਸਤੀ ਦੇ ਵਿੱਚ, ਸਾਦਾ ਵਾਲੇ ਮਹੱਲੇ ਦੇ ਵਿੱਚ, ਜਿੱਥੇ ਕਿ ਗੰਦਾ ਪਾਣੀ ਆ ਰਿਹਾ ਪੀਣ ਨੂੰ।
ਸਾਧਾਂ ਵਾਲੇ ਮਹੱਲੇ 'ਚ ਖੜੇ ਆ ਭਾਈ।
ਗੰਦਾ ਪਾਣੀ ਲੋਕ ਪਿਛਲੇ 10 ਦਿਨਾਂ ਤੋਂ ਕਹਿ ਰਹੇ ਨੇ ਕਿ ਪੀਣ ਨੂੰ ਮਜਬੂਰ ਹੋ ਰਹੇ ਨੇ। ਤੁਸੀਂ ਲਾਈਵ ਤਸਵੀਰਾਂ Sunam Alert ਤੇ ਦੇਖ ਰਹੇ ਹੋ ਤੇ ਅੰਦਰ ਵੀ ਘਰੇ ਜਾ ਕੇ ਦਿਖਾ।
ਲਓ ਜੀ, ਪੰਜਾਬ ਸਰਕਾਰ ਮੁਰਦਾਬਾਦ।
ਉਹ ਖੜ ਜਾਓ ਯਾਰ, ਬੋਲ ਤਾਂ ਲੈਣ ਦੇ ਤੂੰ ਵੀ 2 ਮਿੰਟ ਰੱਖ ਦੇ ਯਾਰ, ਗੇਟ ਮਾਰ ਦੇ।
ਐਵੇਂ ਨਹੀਂ ਵੀਰੇ, ਕਵਾਂਗੇ ਜੀ ਨਾਲ ਜੀ।
ਤੂੰ ਕਰ ਸ਼ੁਰੂ ਹੋਣਾ।
ਓ ਯਾਰ, ਮੈਂ ਕੀ ਸ਼ੁਰੂ ਕਰਾਂ, 2 ਮਿੰਟ ਖੜ ਜਾ।
ਤੁਸੀਂ ਲਾਈਵ ਤਸਵੀਰਾਂ Sunam Alert ਤੇ ਦੇਖ ਰਹੇ ਹੋ ਤੇ ਉਰੇ ਦਿਖਾ ਰਹੇ ਹਾਂ ਕਿ ਤੁਹਾਨੂੰ।
ਇੰਨਾ ਗੰਦਾ ਪਾਣੀ ਪੀ ਰਹੇ ਆ, ਬਿਮਾਰ ਹੋ ਰਹੇ ਆਂਗੇ ਅਸੀਂ ਪੀ ਪੀ ਕੇ।
ਵੀਰ ਜੀ, ਇਹ ਦੱਸੋ ਜੀ, ਇਹ ਸੀਵਰ ਦੇ ਵਿੱਚ ਜੀ, ਸੀਵਰ ਦੇ ਵਿੱਚੋਂ ਪਾਣੀ ਆ ਰਿਹਾ ਨਾਲ ਜੀ, ਸੀਵਰ ਚ ਆ ਰਿਹਾ, ਅਸੀਂ ਖਾ ਰਹੇ ਹਾਂ, ਪੀ ਰਹੇ ਹਾਂ ਜੀ।
ਤੇ ਕਿਤੇ ਕਿਤੋਂ ਮਰਜ਼ੀ ਆ ਰਿਹਾ, ਪਰ ਅਸੀਂ ਇੰਨਾ ਗੰਦਾ ਪਾਣੀ ਪੀ ਰਹੇ ਆ।
ਇਹ ਵਾਰਡ ਨੰਬਰ 19 ਦੇ ਵਿੱਚੋਂ ਆ ਰਿਹਾ ਨਾਲ, ਉਹਨੇ ਆਪਣੇ ਵਾਰਡ ਵਿੱਚ ਜੀ, ਠੀਕ ਹੈ ਜੀ, ਉਹਨੇ ਆਪਣੇ ਵਾਰਡ ਚ ਆਹ ਦੇਖੋ ਜੀ, ਸੀਵਰ ਦੇ ਵਿੱਚੋਂ ਨਾ ਸੜਕ ਨੂੰ ਕਨੈਕਸ਼ਨ ਆਇਆ ਕੋਈ, ਕੁਝ ਨਹੀਂ ਹੋ ਰਿਹਾ ਨਾਲ।
ਆਹ ਟੈਂਕੀਆਂ ਦੇ ਵਿੱਚ ਵੀ ਗੰਦਾ ਪਾਣੀ ਜਾ ਰਿਹਾ ਸਾਡੇ। ਹਾਂ, ਬੱਚੇ ਬਿਮਾਰ ਹੋ ਰਹੇ ਨੇ ਸਾਡੇ, ਟੱਟੀਆਂ ਉਲਟੀਆਂ।
ਆਹ ਵੀਡੀਓ ਪਾਓ ਜੀ ਨਾਲ, ਗੰਦਾ ਕੂੜਾ ਜੀ ਨਾਲ, ਇਹ ਨਾ ਇਹ
ਲੋ ਜੀ, ਲੋ ਵੀਡੀਓ ਦੇਖੋ, ਸੀਵਰੇਜ ਦੇ ਹਾਲਾਤ ਤੁਹਾਨੂੰ ਉਰੇ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਸੀਵਰੇਜ ਦਾ ਪਾਣੀ ਜਿਹੜਾ ਹੈਗਾ, ਲੋਕ ਕਹਿ ਰਹੇ ਨੇ ਕਿ ਉਰੇ ਗੰਦਾ ਪਾਣੀ ਅੰਦਰ ਆ ਰਿਹਾ। ਤੁਹਾਨੂੰ ਲਾਈਵ ਤਸਵੀਰਾਂ Sunam Alert ਤੇ ਦਿਖਾ ਰਹੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਹੈਗਾ ਸੀਵਰੇਜ ਦਾ ਗੰਦਾ ਪਾਣੀ ਉਰੇ ਐਮਸੀ ਉਰੇ ਵਾਰਡ ਨੰਬਰ 19 ਦੇ ਪਹਿਲਾਂ।
ਵੀਰ ਜੀ, ਅਸੀਂ ਐਂ ਕਹਿੰਦੇ ਹਾਂ, ਭਗਵੰਤ ਮਾਨ ਦੀ ਸਰਕਾਰ ਹੈਗੀ ਜਿੰਦਾਬਾਦ ਜੀ, ਪਰ ਅਸੀਂ ਐਂ ਕਹਿੰਦੇ ਜੀ ਵੀ ਆ ਸਾਡੇ ਬੱਚਿਆਂ ਦੇ ਵੀ ਭਵਿੱਖ ਦੇ ਕਰੀ ਲੈਟਰੀਨ ਬਾਥਰੂਮ ਨਾਲ ਲੱਗੇ ਹੋਏ ਨਾਲ ਜੀ, ਬੱਚੇ ਨਾਲ ਹੈਗੇ ਜੀ ਨਾਲ।
ਬੱਚਿਆਂ ਦਾ ਧਿਆਨ ਰੱਖੋ, ਸਾਡੇ ਬੱਚਿਆਂ ਦਾ ਲੈਟਰਿੰਗਾਂ ਲੱਗੀਆਂ ਹੋਈਆਂ ਨੇ, ਉਲਟੀਆਂ ਲੱਗੀਆਂ ਹੋਈਆਂ ਨੇ, ਪੇਟ 'ਚ ਦਰਦ ਹੋਈ ਜਾਂਦਾ ਬੱਚਿਆਂ ਦੇ, ਇੰਨਾ ਬੁਰਾ ਹਾਲ ਹੈ।
ਆਹ ਬਾਲਟੀ 'ਚ ਇੱਕ ਬਾਲਟੀ ਹੋਰ ਲਿਆ, ਇਹ 'ਚ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪਾਣੀ ਹੈ ਗੰਦਾ ਟੂਟੀਆਂ 'ਚੋਂ
ਸੰਝੇ ਬਾਥਰੂਮ
ਬਹੁਤ
ਗੰਦਾ ਪਾਣੀ।
ਹੋਰ ਵੀ ਭਰੀਆਂ ਪਈਆਂ ਅੰਦਰ, ਖੁਸ਼ਬੂ ਮਾਰਦੀ ਹੈ ਪਾਣੀ।
ਜ਼ਿਆਦਾ ਪਰੇਸ਼ਾਨ ਹੋ ਰਿਹਾ ਜੀ, ਘਰੇ ਅੰਦਰ ਜਾ ਕੇ ਦੇਖ ਲਓ, ਬੱਚੇ ਬਿਮਾਰ ਪਏ ਨੇ ਜੀ।
ਮਾਤਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਗੰਦਾ ਪਾਣੀ ਆ ਰਿਹਾ?
ਅਸੀਂ ਤੇ ਇਹੀ ਪਾਣੀ ਕਹਿ ਜਾਂ ਕਿਸ ਤਾਂ ਇਹੀ ਕਹਿਣਾ ਚਾਹ ਰਹੇ ਵੀ ਸਾਡਾ ਪਾਣੀ ਮਹੱਲੇ ਦਾ ਸਾਫ਼ ਹੋਣਾ ਚਾਹੀਦਾ ਤੇ ਅਸੀਂ ਸੀਵਰੇਜ ਸਾਫ਼ ਹੋਣੇ ਚਾਹੀਦੇ ਹੈਗੇ ਤੇ ਸਾਨੂੰ ਹੋਰ ਕੋਈ ਉਹ ਨਹੀਂ ਹੈਗੀ ਵੀ ਅਸੀਂ ਬਿਮਾਰ ਹੋ ਰਹੇ ਹਾਂਗੇ, ਡਾਕਟਰਾਂ ਦੇ ਰੋਜ਼ ਜਾਂਦੇ ਹੈਗੇ, ਸਾਨੂੰ ਕੋਈ ਹੋਰ ਨਹੀਂ,
ਸੀਵਰੇਜ ਸਾਫ਼ ਹੋਣਾ ਚਾਹੀਦਾ। 10 ਦਿਨ ਹੋ ਗਏ।
ਨਹੀਂ, ਤੁਸੀਂ ਐਮਸੀ ਕੋਲੇ ਨਹੀਂ ਗਏ ਆਪਣੇ ਕੋਲੇ?
ਸਾਰੇ ਬੱਚੇ ਬਿਮਾਰ ਹੈ। ਐਮਸੀ ਕੋਲੇ ਗਏ ਸੀ, ਐਮਸੀ ਨੇ ਸਾਨੂੰ ਇਹ ਗੱਲ ਕਹੀ ਹੈ, ਕਹਿੰਦੇ ਕਮੇਟੀ ਸ਼ਿਕਾਇਤ ਕਰੋ।
ਕਮੇਟੀ 'ਚ ਅਸੀਂ ਜਾਏ,
ਕਮੇਟੀ ਵੀ ਐਮਸੀ ਨਹੀਂ ਸੁਣ ਰਿਹਾ ਤੁਹਾਡੀ ਗੱਲ।
ਨਾ, ਐਮਸੀ ਕੁਛ ਨਹੀਂ ਸੁਣ ਰਿਹਾ ਸਾਡੀ ਗੱਲ।
ਕਮੇਟੀ 'ਚ ਗਏ ਤਾਂ ਉੱਥੇ ਕੀ ਬਣਿਆ?
ਕਮੇਟੀ ਦੇ ਵਿੱਚ ਮੁੰਡਾ ਜਾ ਕੇ ਆਇਆ ਹੈਗਾ।
ਮੈਂ ਗਿਆ ਸੀ ਜੀ, ਇੱਕ ਵਾਰੀ ਰਿਪੋਰਟ ਲਿਖਾਈ ਸੀ, ਉਹ ਆਏ ਸੀ ਮੁਲਾਜ਼ਮ, ਉਸ ਟਾਈਮ ਮੈਂ ਘਰੇ ਨਹੀਂ ਹੈਗਾ ਸੀ, ਉਹ ਵਾਪਸ
ਹਾਂਜੀ, ਅੱਛਾ ਜੀ,
ਦੇਖ ਕੇ ਚਲੇ ਜਾਂਦੇ ਆ, ਕਰਦੇ ਕੁਛ ਨਹੀਂ
ਚਲੇ ਗਏ।
ਅੱਛਾ ਜੀ।
ਗੇ।
ਹਾਂਜੀ,
ਕੀਤਾ ਕੁਛ ਨਹੀਂ ਉਹਨਾਂ ਨੇ,
ਕੀਤਾ ਕੁਛ ਨਹੀਂ ਉਹਨਾਂ ਨੇ।
ਕੀਤਾ ਕੁਝ ਨਹੀਂ।
ਕੀਤਾ ਕੁਛ ਨਹੀਂ ਜੀ।
ਦੇਖ ਕੇ ਚਲੇ ਜਾਂਦੇ, ਵੋਟਾਂ ਤੋਂ ਪਹਿਲਾਂ ਵੀ ਆਏ ਸੀ ਜੀ, ਦੇਖ ਕੇ ਚਲੇ ਗਏ, ਕੀਤਾ ਕੁਛ ਨਹੀਂ।
ਪਹਿਲਾਂ ਵੀ ਆਏ ਸੀ, ਪਹਿਲਾਂ ਦੀਪਾ ਅਰੋੜਾ ਜੀ ਆਏ ਸੀ, ਦੀਪਾ ਅਰੋੜਾ ਜੀ ਆਏ ਸੀ, ਉਹਨਾਂ ਨੇ ਵੀ ਦਿਖਾਇਆ ਸੀ। ਨਾ ਉਸ ਟਾਈਮ ਕੋਈ ਸੁਣਵਾਈ ਹੋਈ ਸਾਡੀ, ਨਾ ਹੁਣ ਸੁਣਵਾਈ ਹੋ ਰਹੀ ਹੈ ਜੀ। ਆ 10 ਦਿਨ ਹੋ ਗਏ, ਸਾਡੇ ਬੱਚੇ ਬਿਮਾਰ ਨੇ।
ਠੀਕ ਹੈ,
ਆ ਦੇਖ ਲਓ ਜੀ, ਛੋਟੇ ਛੋਟੇ ਬੱਚੇ ਨੇ ਜੀ।
ਆ ਬੋਤਲਾਂ ਲੈ ਕੇ ਖੜੇ ਹੋ, ਅੱਗੇ ਲਿਆਓ ਬੋਤਲਾਂ ਖੜ ਕੇ ਆ ਖੜੋ ਅੱਗੇ ਨਾ
ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜਾ ਹੈਗਾ ਲਾਈਵ ਤਸਵੀਰਾਂ Sunam Alert ਤੇ ਦੇਖ ਰਹੇ ਹੋ ਕਿ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਗੰਦਾ ਪਾਣੀ ਪੀਣ ਨੂੰ ਜਿਹੜੇ ਨੇ ਮਜਬੂਰ।
ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਜੇ ਸਾਡੀ ਸੁਣਵਾਈ ਨਹੀਂ ਹੁੰਦੀ, ਅਸੀਂ ਤਾਂ ਅੱਗੇ ਤੱਕ ਜਾਵਾਂਗੇ। ਵਾਰਡ ਨੰਬਰ 19 ਨੂੰ
ਅਸੀਂ ਤਾਂ ਆਈਟੀਆਈ ਚੌਂਕ ਦੇ ਵਿੱਚ ਧਰਨਾ
ਮੁਰਦਾਬਾਦ।
ਆਈਟੀਆਈ ਚੌਕ ਵਿੱਚ ਜਾ ਕੇ ਧਰਨਾ ਲਾਵਾਂਗੇ।
ਲਾਵਾਂਗੇ ਜੇ ਸਾਡਾ ਪਾਣੀ ਨਾ ਸਾਫ਼ ਆਇਆ, ਕੋਈ ਸਾਡੇ ਸੁਣਵਾਈ ਨਾ ਹੋਈ ਤਾਂ ਅਸੀਂ ਆਈਟੀਆਈ ਚੌਂਕ ਦੇ ਵਿੱਚ ਧਰਨਾ ਲਾਵਾਂਗੇ।
ਸਾਡੀ ਨਾ ਤਾਂ ਕੋਈ ਐਮਸੀ ਸਾਹਿਬਾਨ ਸੁਣਵਾਈ ਕਰਦਾ ਜੀ, ਨਾ ਕੋਈ ਹੋਰ ਸੁਣਵਾਈ ਕਰਦਾ ਜੀ।
ਹਾਂ, ਬੁਰਾ ਹਾਲ ਹੋ ਰਿਹਾ ਸਾਡਾ, ਸਾਡੇ ਬੱਚਿਆਂ ਦਾ।
ਬੱਚੇ ਘਰ ਦੇ ਬਿਮਾਰ ਪਏ ਨੇ।
ਅਸੀਂ ਬੱਚਿਆਂ ਤੋਂ, ਅਸੀਂ ਬੱਚੇ ਦੀ ਜ਼ਿੰਦਗੀ ਹੈ ਸਾਡਾ।
ਅਸੀਂ ਬੱਚਿਆਂ ਵਾਸਤੇ ਹੀ ਬੱਚਿਆਂ ਵਾਸਤੇ
ਜੇ ਇਹ ਪਾਣੀ ਇਹੋ ਜਿਹਾ ਹੀ ਨਿਕਲਣਗੇ, ਸਾਡੇ ਜਵਾਕ ਦਾ ਕੀ
ਕੀ
ਬੱਚਿਆਂ ਵਾਸਤੇ ਬੱਚਿਆਂ ਵਾਸਤੇ ਇਕੱਲੇ
ਹਾਲ ਹੋਊਗਾ? ਇਹ ਪੰਜਾਬ ਸਰਕਾਰ ਦੇਖਦੀ ਪਾਣੀ ਬਹੁਤ ਗੰਦਾ ਆ ਰਿਹਾ।
ਕੋਈ ਹੱਥ ਧੋਣਾ ਪਸੰਦ ਨਹੀਂ ਕਰਦੇ
ਹਾਂਜੀ।
ਕੋਈ ਹੱਥ ਧੋਣਾ ਪਸੰਦ ਨਹੀਂ ਕਰਦਾ ਇਹਦੇ ਨਾਲ, ਅਸੀਂ ਪੀ ਰਹੇ ਇਹਨੂੰ। ਕੀ ਕਰੀਏ ਦੱਸ, ਬੰਦਾ ਕੀ ਕਰੂਗਾ?
ਮਜਬੂਰੀ ਨਾਲ ਪੀਂਦੇ ਹਾਂ।
ਮਜਬੂਰੀ ਨਾਲ ਪੀ ਰਹੇ ਆ ਇਹਨੂੰ, ਬੱਚੇ ਬਿਮਾਰ ਪੈ ਰਹੇ।
ਤੁਸੀਂ ਦੇਖ ਸਕਦੇ ਹੋ ਕਿ ਇੰਨੀ ਦੇਰ ਹੋ ਗਈ ਸਰਕਾਰਾਂ ਬਣਦਿਆਂ ਨੂੰ, ਪਰ ਗਰੀਬ ਲੋਕਾਂ ਨੂੰ ਪਾਣੀ ਵੀ ਹਲੇ ਤੱਕ ਸਾਫ਼ ਪਾਣੀ ਜਿਹੜਾ ਹੈਗਾ ਪੀਣ ਨੂੰ ਨਹੀਂ ਮਿਲ ਰਿਹਾ।
ਦਰਦ ਹੋ ਰਿਹਾ ਉਹਨਾਂ ਨੂੰ।
ਤੁਹਾਨੂੰ ਲਾਈਵ ਤਸਵੀਰਾਂ ਦਿਖਾ
ਸੀਵਰੇਜਾਂ ਦਾ ਬੁਰਾ ਹਾਲ ਹੈ, ਸਾਡੇ
ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ ਤੇ ਅੰਦਰ ਲਾਈਵ ਦਿਖਾਉਂਦੇ ਆ।
ਆਹ ਤੇ ਤੁਸੀਂ ਲਾਈਵ ਦੇਖ ਸਕਦੇ ਹੋ।
ਲਾਈਵ ਦੇਖ ਸਕਦੇ ਹੋ ਕਿ ਜਿਹੜਾ ਟੂਟੀ ਦੇ ਵਿੱਚੋਂ ਗੰਦਾ ਪਾਣੀ।
ਗੰਦਾ ਸਮੈਲ ਵੀ ਆ ਰਹੀ ਹੈ, ਸਮੈਲ ਵੀ ਬਹੁਤ ਆ ਰਹੀ ਹੈ।
ਆਹ ਦੇਖੋ ਜੀ, ਆਹ ਇਹਦੇ ਨਾਲ ਭਰ ਲਓ ਪੁੱਤ। ਇੱਥੇ ਸਾਫ਼ ਦਿਖੂਗਾ ਤੁਹਾਨੂੰ। ਲਾਈਟ ਚਲਾ ਲਾ।
ਆਹ ਦੇਖੋ ਕਿੰਨੀ ਬਦਬੂ ਆ ਰਹੀ ਹੈ, ਤੁਸੀਂ ਆਪ ਦੇਖੋ। ਇੰਨਾ ਗੰਦਾ ਪਾਣੀ ਆ ਜਾਂਦਾ ਵੀਰੇ ਯਾਰ, ਆਹ ਦੇਖੋ।
ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਹੈਗਾ ਪੂਰੇ ਗੰਦਾ ਪਾਣੀ ਹੈ ਜਿਹੜਾ।
ਦੇਖ ਲਓ ਕਿੰਨਾ ਗੰਦਾ ਪਾਣੀ ਹੈ ਜੀ।
ਸਾਡੇ ਸਾਹਮਣੇ ਜਿਹੜਾ ਹੁਣੀ ਪਾਣੀ ਭਰਿਆ ਗਿਆ ਇਹਨਾਂ ਨੇ।
ਤੇ ਸਮੈਲ ਦੇਖੋ ਕਿੰਨੀ ਮਾਰੀ ਜਾਂਦਾ ਜੀ, ਤੁਸੀਂ ਆਹ ਦੇਖੋ ਜੀ। ਹੋਰ
ਲਾਈਵ ਤਸਵੀਰਾਂ ਤੁਹਾਨੂੰ Sunam Alert ਤੇ ਦਿਖਾ ਰਹੇ, ਤੇ ਤੁਸੀਂ ਦੇਖ ਸਕਦੇ ਹੋ ਕਿ
ਆਮ ਆਦਮੀ ਪਾਰਟੀ ਜਿੰਦਾਬਾਦ। ਪਤਾ ਕੀ ਹੈ ਜੀ, ਆਮ ਆਦਮੀ ਪਾਰਟੀ ਜਿੰਦਾਬਾਦ, ਪਰ ਅਸੀਂ ਐ ਕਹਿੰਦੇ ਸਵੱਛ ਸਾਰਾ ਕੁਛ ਰੱਖੋ ਜੀ ਨਾਲ। ਹੋਰ ਤੇ ਸਾਨੂੰ ਸਾਰਿਆਂ ਨੂੰ ਪਾਣੀ ਦੀ ਬਕਾਇਦਾ ਸਾਰੇ ਮਾਇਆ ਭੈਣਾਂ ਸਾਡੇ ਨਾਲ ਨੇ ਜੀ, ਸਾਡੇ ਨਾਲ ਨਾਲ ਕੋਈ
10 ਦਿਨ ਹੋ ਗਏ ਸਮੱਸਿਆ ਨਾਲ ਜੂਝਦੇ ਹੋਏ।
ਪੀਆ ਨਹੀਂ ਜਾ ਸਕਦਾ ਜੀ, ਕੁਛ ਮਰਜ਼ੀ ਕਰੋ ਜੀ।
ਇਹੋ ਜਿਹਾ ਪਾਣੀ ਪੀਏ ਅਸੀਂ?
ਵਾਰਡ ਨੰਬਰ
ਇਹੋ ਜਿਹਾ ਪਾਣੀ ਪੀਏ ਅਸੀਂ? ਪਾਣੀ ਦੇਖ ਲਓ।
ਤੁਸੀਂ ਦੇਖ ਸਕਦੇ ਹੋ ਕਿ ਲੋਕ ਨੇ ਜਿਹੜੇ ਗੰਦਾ ਪਾਣੀ ਪੀਣ ਨੂੰ ਮਜਬੂਰ ਹੋ ਰਹੇ ਨੇ। ਹੋਰ ਤੇ ਵੀ ਇੰਨੇ ਸਾਲ ਹੋ ਗਏ ਸਰਕਾਰਾਂ ਨੂੰ ਬਣੀਆਂ ਨੂੰ।
ਬਾਈਟ ਕਰ ਰਹੇ ਮਾਤਾ ਚਲਾਇਆ ਨਹੀਂ।